ਇਹ ਬਰਨਾਲੇ ਦੀ ਰਾਮਲੀਲਾ ਪਹਿਲੀ ਵਾਰ ਹੋਇਆ ਵੀ ਰਾਵਣ ਦੇ ਇੱਕੋ ਹੀ ਸਿਰ ਆਗਾ। ਰਾਵਣ ਦੇ ਇੱਕੋ ਹੀ ਸਿਰ ਆ, ਦੇਖੋ। ਇਹ ਬਰਨਾਲੇ ਦੀ ਰਾਮਲੀਲਾ। ਊਂ ਕਹਿੰਦੇ 10 ਸਿਰ ਸੀ ਰਾਵਣ ਦੇ, ਪਰ ਬਰਨਾਲੇ ਵਾਲੇ ਕਹਿੰਦੇ ਇੱਕ ਸਿਰ ਸੀਗਾ। ਦੇਖੋ, 10 ਸਿਰ ਗਾਇਬ ਹੀ ਹੋ ਗਏ।
2-3 ਮਹੀਨੇ।
ਇਹ ਆ ਬਰਨਾਲੇ ਦੀ ਰਾਮਲੀਲਾ ਦੀ ਗਰਾਊਂਡ ਦੀ ਸਟੇਜ। ਹਜੇ ਤੱਕ ਮੁੱਖ ਮਹਿਮਾਨ ਜਾਂ ਬਾਕੀ ਮਹਿਮਾਨ ਤਾਂ ਨਹੀਂ ਪਹੁੰਚੇ, ਥੋੜ੍ਹੀ ਜਿਹੀ ਦੇਰ ਬਾਅਦ ਪਹੁੰਚਣਗੇ। ਪੰਡਾਲ ਦੀਆਂ ਵੀ ਕੁਰਸੀਆਂ ਦੇਖੋ ਖਾਲੀ ਪਈਆਂ ਨੇ ਹਜੇ। ਕਿੱਥੇ ਖੜਾ ਤੂੰ?
ਉੱਥੇ ਪਹੁੰਚੇ ਨੇ ਸਾਰੇ ਦੇਵਤੇ। ਉੱਥੇ ਪਹੁੰਚੇ ਨੇ ਸਾਰੇ ਦੇਵਤੇ, ਜੋ ਪ੍ਰਾਚੀਨ ਅਵਤਾਰ, ਉੱਥੇ ਰਘਪਤ ਰਾਜਾ ਆ ਗਿਆ। ਉੱਥੇ ਰਘਪਤ ਰਾਜਾ ਆ ਗਿਆ, ਨਾਲੇ ਆ ਗਿਆ ਮੁਰਲੀਧਰ, ਉੱਥੇ ਤੀਰਥਾਂ ਮੂਰਤਾਂ ਪਹੁੰਚ ਗਏ। ਨਾ ਦਾਸ ਬੇਕਾਰ, ਦੱਸੋ ਧਰਮ ਬਚਾਉਣ ਦੇ ਵਾਸਤੇ।
ਕਹਿੰਦੇ ਜ਼ੁਲਮ ਦੇ ਸਾਹਮਣੇ ਚੰਦ ਸਿਆਂ, ਫੇਰ ਉੱਠੂਗੀ ਤਲਵਾਰ, ਫੇਰ ਉੱਠੂਗੀ ਤਲਵਾਰ।
ਭਾਰਤੀ ਸਨਾਤਨ ਧਰਮ ਮਹਾ ਸ਼ਾਂਤਮਈ ਤਰੀਕੇ ਦੇ ਨਾਲ ਦੁਸਹਿਰਾ ਮੇਲਾ ਦਾ ਆਨੰਦ ਲਓ। ਤੁਹਾਡੇ ਲਈ ਪੁਖਤਾ ਵਿਵਸਥਾ ਹੈ ਜਿਹੜੀ ਭਾਰਤੀ ਸਨਾਤਨ ਧਰਮ ਮਹਾਮੰਡਲ ਵੱਲੋਂ ਕੀਤੀ ਗਈ ਹੈ। Punjab Post ਦੇ ਜਿੰਨੇ ਵਲੰਟੀਅਰ ਨੇ, ਅਧਿਕਾਰੀ ਨੇ, ਅਸੀਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸ ਮੇਲੇ ਦੇ ਵਿੱਚ ਸੁਰੱਖਿਆ ਵਿਵਸਥਾ ਨੂੰ ਕਾਇਮ ਰੱਖਦੇ ਨੇ।
ਨੂਰ ਨੂੰ ਲੈ ਗਏ ਸੀ ਕੁਛ? ਨੂਰ ਨੂੰ ਲੈ ਗਏ ਸੀ ਕੁਛ?
ਅੱਗੇ ਨਹੀਂ ਜਾਣਾ, ਖਿਡੌਣਿਆਂ ਦੀ ਦੁਕਾਨ ਇੱਧਰ 50-50 ਰੁਪਏ। ਸਾਦਾ ਦੇ ਉਸਤਾਦ ਬਿੱਟੂ ਉਸਤਾਦ ਦੀ ਸੇਲ ਹੈ, 50-50 ਰੁਪਏ, 50-50 ਰੁਪਏ। ਆਓ ਜੀ ਆਓ, ਵੱਡੀਆਂ ਵੱਡੀਆਂ ਜੀਪਾਂ, ਕਾਰਾਂ, ਬੱਸਾਂ ਇੱਧਰ 50-50 ਰੁਪਏ। ਆ ਗੁੱਡੂਕਾਂ ਗੰਨਾਂ ਇੱਧਰ 50-50 ਰੁਪਏ। ਆ ਗੁੱਡੇ ਗੁੱਡੀਆਂ ਭਾਂਡੇ ਅੱਡੀਆਂ ਵਾਲੀਆਂ।
ਇਹ ਬਰਨਾਲੇ ਦਾ ਦੁਸਹਿਰਾ, ਮਿੱਟੀ ਫੱਕੋ ਇੱਥੇ।
ਆਓ ਭੈਣ ਜੀ, ਆਓ ਭਰਾ ਜੀ, ਤਾਜ਼ਾ ਗੰਨੇ ਦਾ ਰਸ, 10 ਰੁਪਏ ਦਾ ਗਲਾਸ, 10 ਰੁਪਏ ਦਾ ਗਲਾਸ, ਨਿੰਬੂ ਵਾਲਾ, ਪੁਦੀਨੇ ਵਾਲਾ, ਤਾਜ਼ਾ ਗੰਨਾ, ਤਾਜ਼ਾ ਰਸ, 10 ਰੁਪਏ ਦਾ ਗਲਾਸ।
ਬਰਨਾਲੇ ਦਾ ਦੁਸਹਿਰਾ, ਜਿੱਥੇ ਪਹਿਲੀ ਵਾਰ ਹੋਇਆ ਵੀ ਰਾਵਣ ਦਾ ਇੱਕੋ ਹੀ ਸਿਰ ਆਗਾ, 10 ਸਿਰ ਗਾਇਬ ਨੇਗੇ। ਇਹ ਪਤਾ ਨਹੀਂ ਜਾਣ ਬੁੱਝ ਕੇ ਹੋਇਆ, ਅਣਜਾਣੇ 'ਚ ਹੋਇਆ, ਕਿਵੇਂ ਹੋਇਆ, ਇਹ ਇਹਨਾਂ ਨੂੰ ਪਤਾ ਹੋਊਗਾ। ਆਪਾਂ ਪੁੱਛਣ ਦੀ ਕੋਸ਼ਿਸ਼ ਕਰ ਰਹੇ ਇਹਨਾਂ ਤੋਂ। ਇਹ ਬਰਨਾਲੇ ਦੇ ਐਤਕੀਂ ਪਹਿਲੀ ਹੋਇਆ ਵੀ ਇੱਕ ਸਿਰ ਹੋਵੇ ਰਾਵਣ ਦਾ, ਇਹਦਾ ਕਾਰਨ ਕੀ ਆ?
ਉਹ ਆਏ ਪੁੱਛੋ, ਅੱਗੇ ਬੈਠੇ, ਆਜੋ।
ਤੁਹਾਡਾ ਕੀ ਸ਼ੁਭ ਨਾਮ ਕੀ ਹੈ ਜੀ?
ਸੁਰਿੰਦਰ ਕੁਮਾਰ ਬੰਟੀ ਜੀ।
ਇਹ ਐਤਕੀਂ ਇਤਿਹਾਸ 'ਚ ਪਹਿਲੀ ਵਾਰ ਹੋਇਆ ਵੀ ਰਾਵਣ ਦਾ ਇੱਕ ਸਿਰ ਆ, ਬਾਕੀ 10 ਸਿਰ ਗਾਇਬ ਕਿਉਂ ਨੇਗੇ?
ਇਹ ਸਾਰੇ ਬਾਰਿਸ਼ ਕਰਕੇ ਹੋ ਗਿਆ। ਜਿਹੜਾ ਅੱਜ ਤੋਂ 2 ਦਿਨ ਪਹਿਲਾਂ ਬਾਰਿਸ਼ ਹੋਈ ਆ, ਰਾਵਣ ਜੀ ਦਾ ਜਿਹੜਾ ਪੁਤਲਾ ਸੀ ਉਹ ਤਿਆਰ ਹੋ ਚੁੱਕਿਆ ਸੀ, ਉਹਨਾਂ ਦਾ ਮੂੰਹ ਤਿਆਰ ਕਰ ਲਿਆ ਸੀਗਾ, ਪਰ ਬਾਰਿਸ਼ ਕਰਕੇ ਜਿਹੜਾ ਸ਼ੈੱਡ ਥੱਲੇ ਪਿਆ ਸੀਗਾ, ਉਹ ਸ਼ੈੱਡ ਗਿਰ ਗਿਆ।
ਅੱਛਾ ਜੀ।
ਸ਼ੈੱਡ ਗਿਰਨ ਕਰਕੇ ਉਹ ਸਾਰੇ ਖਰਾਬ ਹੋ ਗਏ, ਕਾਹਲੀ ਕਾਹਲੀ 'ਚ ਤਿਆਰ ਕਰਾਇਆ ਗਿਆ।
ਠੀਕ ਹੈ, ਧੰਨਵਾਦ ਜੀ।
10 ਰੁਪਏ ਦਾ, 10 ਰੁਪਏ ਦਾ ਤਾਜ਼ਾ ਗੰਨੇ ਦਾ ਜੂਸ, 10 ਰੁਪਏ ਦਾ, 10 ਰੁਪਏ ਦਾ ਤਾਜ਼ਾ ਗੰਨੇ ਦਾ ਜੂਸ। ਮੁੱਖ ਮਹਿਮਾਨ ਵਾਸਤੇ ਐਮਐਲਏ ਬਰਨਾਲਾ ਤੋਂ ਕੁਲਦੀਪ ਸਿੰਘ ਕਾਲ ਢਿੱਲੋਂ ਜੀ, ਸਾਬਕਾ ਵਿਧਾਇਕ ਅਤੇ ਭਾਜਪਾ ਦੇ ਪੰਜਾਬ ਦੇ ਵਾਈਸ ਪ੍ਰਧਾਨ ਸਰਦਾਰ ਕੇਵਲ ਸਿੰਘ ਢਿੱਲੋਂ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਹਰਿੰਦਰ ਸਿੰਘ ਧਾਲੀਵਾਲ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਕੁਲਵੰਤ ਸਿੰਘ ਕਾਂਤਾ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਇਸ ਦੇ ਨਾਲ ਨਾਲ ਸਾਡੇ ਜਿੰਨੇ ਵੀ ਮੁੱਖ ਮਹਿਮਾਨ ਨੇ ਅਤੇ ਵਿਸ਼ੇਸ਼ ਅਤਿਥੀ ਨੇ, ਉਹਨਾਂ ਸਾਰਿਆਂ ਦਾ ਵੀ ਅਸੀਂ ਅੱਜ ਇੱਥੇ ਪਹੁੰਚਣ ਤੇ ਸਵਾਗਤ ਕਰਾਂਗੇ, ਜਿਨ੍ਹਾਂ ਦੇ ਵਿੱਚ ਚੇਅਰਮੈਨ ਇੰਪਰੂਵਮੈਂਟ ਟਰਸਟ ਰਾਮ ਸਿੰਘ ਮੰਨਾ ਜੀ, ਕੁਲਵੰਤ ਰਾਏ ਗੋਇਲ, ਬੀਐਮਡੀ ਚੇਅਰਪਰਸਨ।
ਬਰਨਾਲੇ ਦਾ ਦੁਸਹਿਰਾ ਬਹੁਤ ਹੀ ਸ਼ਾਨਦਾਰ, ਬਹੁਤ ਹੀ ਖੂਬਸੂਰਤ।
ਉਹ ਅੱਗੇ ਲੰਘ ਗਈਆਂ, ਰੁਕ ਤਾਂ ਜਾ।
ਬਰਨਾਲੇ ਦਾ ਦੁਸਹਿਰਾ ਬਹੁਤ ਹੀ ਸ਼ਾਨਦਾਰ, ਬਰਨਾਲੇ ਦਾ ਦੁਸਹਿਰਾ।
ਵੱਡਾ ਵੀ ਰੱਖਿਆ ਕਰ ਲਿਫਾਫੇ।
ਬਰਨਾਲੇ ਦਾ ਦੁਸਹਿਰਾ ਦੂਰ ਦੂਰ ਤੱਕ ਫੈਲਿਆ ਹੋਇਆ।
ਪ੍ਰੈਸ ਕਲੱਬ ਮਹਿਲ ਕਲਾਂ ਤੋਂ ਡਾਕਟਰ ਜਗਰਾਜ ਸਿੰਘ 10 ਰੁਪਏ ਆ। ਇਹ ਵੱਡਾ ਪੈਕਟ 50 ਰੁਪਏ। ਛੋਟਾ ਪੈਕਟ 20 ਰੁਪਏ।